Punjab Chandigarh college teacher union ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਬਾਹਰ ਬੈਠ ਕੇ ਅਧਿਆਪਕਾਂ ਵੱਲੋਂ ਕੀਤਾ ਗਿਆ ਤੇ ਫਿਰ ਡੀਸੀ ਦਫ਼ਤਰ ਵਿੱਚ ਜਾ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਵੀ ਦਿੱਤਾ ਗਿਆ। ਇਸ ਦੌਰਾਨ ਪ੍ਰਦਰਸ਼ਨ ਕਰ ਰਹੇ ਅਧਿਆਪਕਾਂ ਨੇ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਲੇਕਿਨ ਪੰਜਾਬ ਸਰਕਾਰ ਵੱਲੋਂ ਉਹਨਾਂ ਦੀ ਕੋਈ ਵੀ ਮੰਗ ਨਹੀਂ ਮੰਨੀ ਜਾ ਰਹੀ। ਉਹਨਾਂ ਨੇ ਆਪਣੀਆਂ ਮੰਗਾਂ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਡੀ ਮੰਗ ਹੈ ਕਿ 7ਵੇਂ ਸੀਪੀਸੀ ਪੇ ਕਮਿਸ਼ਨ ਨੂੰ ਲਾਗੂ ਕੀਤਾ ਜਾਵੇ। ਉਹਨਾਂ ਕਿਹਾ ਕਿ 2 ਸਾਲ ਬੀਤ ਜਾਣ ਤੋਂ ਬਾਅਦ ਵੀ ਪ੍ਰਾਈਵੇਟ ਏਡਡ ਕਾਲਜਾਂ ਵਿੱਚ ਇਹ ਤਨਖਾਹ ਸਕੇਲ ਲਾਗੂ ਨਹੀਂ ਕੀਤੇ ਗਏ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। SMZ News ਲਈ ਅੰਮ੍ਰਿਤਸਰ ਤੋਂ bureau report.
State president PCCTU।
ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਤੁਹਾਡੇ ਵੱਲੋਂ ਕੀ ਕਹਿਣਾ?
ਸਾਡੀ ਡਿਮਾਂਡ ਇਸ ਵੇਲੇ ਜਿਹੜੀ ਮੇਜਰ ਡਿਮਾਂਡ ਹੈ ਜੀ, ਉਹ ਹੈਗੀ ਹੈ ਕਿ ਇੱਕ ਤਾਂ ਸਾਡੀਆਂ ਜਿਹੜੀਆਂ ਗ੍ਰਾਂਟਸ ਹੈ, ਉਹ ਐਨਹਾਂਸਡ ਆਉਣੀਆਂ ਚਾਹੀਦੀਆਂ। 7th pay commission ਦੀ ਇੰਪਲੀਮੈਂਟੇਸ਼ਨ ਹਾਲੇ ਤੱਕ ਨਹੀਂ ਹੋਈ। ਸੋ ਗ੍ਰਾਂਟ ਪਲੱਸ ਇੰਪਲੀਮੈਂਟੇਸ਼ਨ ਅੱਜ ਦਾ ਸਾਡਾ ਬਹੁਤ ਵੱਡਾ ਮੁੱਦਾ ਹੈ। ਅਸੀਂ ਲੜੀਵਾਰ ਸਟ੍ਰਾਈਕ ਕਰ ਰਹੇ ਹਾਂ। 5 ਤਰੀਕ ਨੂੰ ਅਸੀਂ ਕੀਤੀ, ਟੀਚਰਸ ਡੇ ਨੂੰ ਅਸੀਂ ਐਜ਼ ਅ ਬਲੈਕ ਡੇ ਮਨਾਇਆ। ਉਸ ਤੋਂ ਬਾਅਦ ਅਸੀਂ 20 ਤਰੀਕ ਨੂੰ ਫਿਰ ਦੋ ਪੀਰੀਅਡਸ ਦੀ ਸਟ੍ਰਾਈਕ ਕੀਤੀ। ਹੁਣ ਅੱਜ ਅਸੀਂ ਡਿਸਟ੍ਰਿਕਟ ਰੈਲੀ ਕੀਤੀ ਹੈ। ਜਦ ਤੱਕ ਸਾਡੀ 7th pay commission ਦੀ ਡਿਮਾਂਡ ਨਹੀਂ ਮੰਨੀ ਜਾਂਦੀ, ਇੰਪਲੀਮੈਂਟ ਨਹੀਂ ਹੁੰਦਾ 136 ਪ੍ਰਾਈਵੇਟ ਏਡਡ ਕਾਲਜਸ, ਤਦ ਤੱਕ ਸਾਡਾ ਸੰਘਰਸ਼ ਚੱਲਦਾ ਰਹੇਗਾ।
ਮੈਮ, ਅੱਜ ਤੁਸੀਂ ਪ੍ਰੋਟੈਸਟ ਕੀਤਾ ਕਿ ਅੱਜ ਇਸ ਦਾ ਮੈਮੋਰੰਡਮ ਵੀ ਦਿੱਤਾ ਜਾਏਗਾ ਤੇ ਮੈਮੋਰੰਡਮ?
ਹਾਂਜੀ। ਹਾਂਜੀ।
ਕਿਹਨੂੰ ਮੈਮੋਰੰਡਮ ਦੇ
ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਵਾਂਗੇ, ਜਿਹੜਾ ਕਿ ਥਰੂ ਡੀਸੀ ਸਾਡੇ ਸੀਐਮ ਸਾਹਿਬ ਕੋਲ ਜਾਏਗਾ।
ਮੈਮ, ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਆਉਣ ਵਾਲੇ ਸਮੇਂ 'ਚ ਕਿਸ
ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਹੈਗਾ ਸੰਘਰਸ਼, ਉਹ ਤੇਜ਼ ਹੋ ਜਾਏਗਾ।
ਕਿਸ ਤਰੀਕੇ?
ਅੱਜ ਦਾ ਇਹ ਧਰਨਾ ਜਿਹੜਾ ਸਾਡਾ Punjab and Chandigarh College Teacher Union ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਗਾਇਆ ਗਿਆ। ਅੱਜ ਤੋਂ 2 ਸਾਲ ਪਹਿਲਾਂ ਜਦੋਂ ਆਪ ਸਰਕਾਰ ਨੇ ਜਿਹੜਾ ਚਾਰਜ ਲੈਣਾ ਸੀ, ਉਹਨਾਂ ਨੇ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਜਦੋਂ ਅਸੀਂ ਆਵਾਂਗੇ ਔਰ ਤੁਹਾਡੇ ਟੀਚਰ ਦੀਆਂ ਸਾਰੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਰਾਂਗੇ। ਪਰ 2 ਸਾਲ ਹੋ ਗਏ ਨੇ, ਇਹ ਆਪ ਜਿਹੜੇ ਆਮ ਆਦਮੀ ਸਰਕਾਰ ਇਹ ਸਾਨੂੰ ਧੋਖਾ ਦੇ ਰਹੀ ਹੈ, ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰ ਰਹੀ। ਜਿਵੇਂ 7th pay commission ਹੈ, ਇਹਦੇ ਨਾਲ ਹੋਰ ਬੜੀਆਂ ਡਿਮਾਂਡਾਂ, ਲਗਭਗ 14 ਡਿਮਾਂਡਾਂ ਨੇ ਜਿਨ੍ਹਾਂ ਉਹਨਾਂ ਨੇ ਵਾਅਦਾ ਕੀਤਾ ਸੀ ਅਸੀਂ ਆਉਣ ਤੇ ਪੂਰੀਆਂ ਕਰਾਂਗੇ। ਇਸ ਕਰਕੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਪੱਤਰ ਜਿਹੜਾ ਉਹ ਲਿਖਿਆ ਵੀ ਸਾਨੂੰ ਮੀਟਿੰਗ ਦਿੱਤੀ ਜਾਏ। ਉਹ ਪੱਤਰ ਦੀ ਕਾਪੀ ਅਸੀਂ ਡਿਪਟੀ ਕਮਿਸ਼ਨਰ ਦੇ ਰਾਹੀਂ ਜਿਹੜੀ ਭਿਜਵਾਵਾਂਗੇ ਵੀ ਸਾਡੇ ਜਿਹੜੇ Punjab and Chandigarh College Teacher Union ਦੇ ਜਿਹੜੇ ਆਫਿਸ ਬੀਅਰਰ ਹੈ, ਉਹਨਾਂ ਨੂੰ ਇੱਕ ਮੀਟਿੰਗ ਦਿੱਤੀ ਜਾਏ ਔਰ ਸਾਡੀਆਂ ਜਿਹੜੀਆਂ ਡਿਮਾਂਡਸ ਨੇ ਉੱਤੇ ਜਿਹੜਾ ਗੌਰ ਕੀਤਾ ਜਾਏ, ਜਿਹਨੂੰ ਤੁਸੀਂ ਆਪਣੀ ਪਾਰਟੀ ਦਾ ਹਿੱਸਾ ਬਣਾ ਕੇ ਇਲੈਕਸ਼ਨ ਜਿੱਤੀ ਸੀ, ਅੱਜ ਉਹ ਭੁੱਲ ਗਏ ਨੇ। ਇਸ ਕਰਕੇ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਜੇ ਡਿਮਾਂਡਸ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ, ਆਉਣ ਵਾਲੇ ਦਿਨਾਂ ਤੇ ਅਸੀਂ 15 ਤਰੀਕ ਨੂੰ ਕੈਂਡਲ ਮਾਰਚ ਵੀ ਕਰਾਂਗੇ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਰੈਲੀ ਵੀ ਕਰਾਂਗੇ ਤੇ ਪੰਜਾਬ ਲੈਵਲ ਦਾ, ਸਟੇਟ ਲੈਵਲ ਦੀ ਰੈਲੀ ਵੀ ਕਰਾਂਗੇ। ਜੇ ਹੋ ਸਕਿਆ ਤੇ ਉਚੇਰੀ ਸਿੱਖਿਆ ਮੰਤਰੀ ਬੈਂਸ ਸਾਹਿਬ ਦਾ ਜਿਹੜਾ ਰੈਜ਼ੀਡੈਂਸ ਹੈ, ਉਹਨੂੰ ਵੀ ਆਪਾਂ ਜਿਹੜਾ ਘਿਰਾਓ ਕਰਾਂਗੇ।
ਔਰ ਆਏ ਹੋਏ ਸਾਡੇ ਕੀ ਮੁੱਖ ਮੰਗਾਂ ਹੈ?
ਮੈਂ doctor Gurdas Singh Sekhon, General Secretary, Punjab and Chandigarh College Teacher Union. ਅੱਜ ਇਹ ਜਿਹੜਾ ਧਰਨਾ ਹੈਗਾ, ਡਿਸਟ੍ਰਿਕਟ ਲੈਵਲ ਦਾ ਪ੍ਰੋਟੈਸਟ ਹੈ। ਇਹ Punjab and Chandigarh College Teacher Union ਨੇ ਪਿੱਛੇ ਆਪਣੀ ਬਠਿੰਡਾ ਡੀਏਵੀ ਕਾਲਜ ਦੇ ਵਿੱਚ ਐਗਜ਼ੈਕਟਿਵ ਕਮੇਟੀ ਹੋਈ ਸੀ, ਉੱਥੇ ਇੱਕ ਚੇਨ ਪ੍ਰੋਟੈਸਟ ਅਸੀਂ ਸ਼ੁਰੂ ਕੀਤਾ, ਜਿਹਦੇ ਤਹਿਤ ਅਸੀਂ 20 ਸਤੰਬਰ ਨੂੰ ਪਹਿਲਾਂ ਦੋ ਪੀਰੀਅਡ ਦਾ ਹਰੇਕ ਕਾਲਜ ਦੇ ਵਿੱਚ ਧਰਨਾ ਦੇ ਚੁੱਕੇ ਹਾਂ। ਅੱਜ ਇਹ ਸੈਕੰਡ ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਪਰ ਇਹ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ 136 ਜਿਹੜੇ ਸਾਡੇ ਏਡਡ ਕਾਲਜਸ ਆ ਪੰਜਾਬ ਦੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਡਿਮਾਂਡਸ ਪੈਂਡਿੰਗ ਆ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਇਹ ਧਰਨਾ ਦੇ ਰਹੇ ਹਾਂ।
ਹਾਂਜੀ ਸਰ, ਰਿਕਾਰਡਿੰਗ ਲਈ ਨਾਮ ਦੱਸ ਦਿਓ ਆਪਣਾ ਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ। ਥੱਲੇ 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 ਗੱਲ।
ਮੈਂ ਸੁਖਵਿੰਦਰ ਸਿੰਘ, ਸੁਪਰਡੈਂਟ ਗ੍ਰੇਡ 1, ਦਫ਼ਤਰ ਡਿਪਟੀ ਕੇ ਅੰਮ੍ਰਿਤਸਰ। ਮੈਨੂੰ ਹੁਕਮ ਹੋਇਆ ਸੀ ਕਿ ਪੰਜਾਬ ਕਾਲਜ ਜਿਹੜੇ ਹੈ ਟੀਚਰ ਯੂਨੀਅਨ, ਉਹਨਾਂ ਦੇ ਕੁਝ ਮੰਗਾਂ ਹੈਗੇ, ਉਹਨਾਂ ਦਾ ਮੈਮੋਰੰਡਮ ਲਿਆ ਜਾਵੇ। ਸੋ ਉਸ ਹੁਕਮਾਂ ਦੇ ਤਹਿਤ ਹੀ ਮੈਂ ਇਹ ਮੈਮੋਰੰਡਮ ਇਹਨਾਂ ਤੋਂ ਪ੍ਰਾਪਤ ਕਰ ਯਕੀਨ ਦਿਵਾਨਾ ਕਿ ਇਹ ਜਿਹੜਾ ਹੈ ਮੈਮੋਰੰਡਮ ਇਹਨਾਂ ਦੀਆਂ ਮੰਗਾਂ ਸੰਬੰਧੀ ਹੈ, ਉਹ ਮਾਨਯੋਗ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ।